ਮੈਂ ਸਮਝਦਾ ਵੀ ਕੋਈ ਕਾਰਨ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕਿਉਂ ਡਿਲੇ ਹੋਇਆ, ਤੁਹਾਨੂੰ ਵੇਟ ਕਰਨਾ ਪਿਆ। ਬਹੁਤ ਸਾਰੇ ਸਾਥੀ ਸਾਰੇ ਇਕੱਠੇ ਆ ਗਏ, ਕੁਝ ਅੱਡ ਅੱਡ ਹੋ ਗਏ, ਇਸ ਕਰਕੇ ਉਹਨਾਂ ਦੇ ਇਕੱਠੇ ਹੋਣ 'ਚ ਸਮਾਂ ਲੱਗਿਆ। ਪਰ ਫਿਰ ਵੀ ਮੈਂ ਸਾਰੇ ਪੱਤਰਕਾਰ ਸਾਥੀਆਂ ਤੋਂ ਮਾਫੀ ਮੰਗਣਾ ਚਾਹੂੰਗਾ ਵੀ ਤੁਹਾਨੂੰ ਇੰਨੀ ਦੇਰ ਇੰਤਜ਼ਾਰ ਕਰਨਾ ਪਿਆ। ਬਹੁਤ ਹੀ ਮੈਂ ਆਭਾਰੀ ਹਾਂ ਸਾਡੇ ਨਾਲ ਇੱਥੇ ਮੰਚ ਤੇ ਬਿਰਾਜਮਾਨ, ਜਿਨ੍ਹਾਂ ਦਾ ਅਸੀਂ ਫਾਰਮਲ ਤੌਰ ਤੇ ਦਿੱਲੀ ਦੇ ਵਿੱਚ ਗੁਰਪ੍ਰੀਤ ਮਲੂਕਾ ਜੀ ਤੇ ਸਾਡੇ ਬਠਿੰਡਾ ਤੋਂ ਬੀਜੇਪੀ ਦੇ ਪ੍ਰਤਿਆਸ਼ੀ ਪਰਮਪਾਲ ਕੌਰ ਜੀ ਦਿੱਲੀ 'ਚ ਜੁਆਇਨ ਕਰ ਲਿਆ ਸੀ ਬੀਜੇਪੀ ਪਾਰਟੀ ਦੇ। ਇਹਨਾਂ ਨੂੰ ਅੱਜ ਫਾਰਮਲ ਤੌਰ ਤੇ ਪਹਿਲੀ ਵਾਰ ਬੀਜੇਪੀ ਆਫਿਸ ਜਦੋਂ ਪੰਜਾਬ ਦੇ ਦਫ਼ਤਰ 'ਚ ਆਏ ਤੇ ਇਹਨਾਂ ਨੂੰ ਅੱਜ ਇੱਥੇ ਸਵਾਗਤ ਕਰਨ ਦਾ ਸਾਨੂੰ ਮੌਕਾ ਮਿਲਿਆ। ਮੇਰੇ ਨਾਲ ਮੰਚ ਤੇ ਵਿਰਾਜਮਾਨ ਰਾਜਵੀਰ ਜੀ, ਅੰਮ੍ਰਿਤਸਰ ਦੇ ਕਨਵੀਨਰ, ਮੇਰੇ ਨਾਲ ਬੋਨੀ ਅਜਨਾਲਾ ਜੀ, ਨਕਈ ਸਾਹਿਬ, ਜੈਨ ਸਾਹਿਬ, ਪ੍ਰਦੀਪ ਭੁੱਲਰ ਜੀ, ਵਿਨੀਤ ਜੋਸ਼ੀ ਜੀ, ਸਾਰੇ ਇੱਥੇ ਵਿਰਾਜਮਾਨ ਹੈ। ਤੇ ਮੈਂ ਸਾਰੇ ਸਾਥੀਆਂ ਨੂੰ ਜਿਹੜੇ ਅੰਮ੍ਰਿਤਸਰ ਤੋਂ ਚੱਲ ਕੇ ਆਏ ਹੈ, ਜਿਹੜੇ ਸਾਡੇ ਸਾਥੀ ਬਠਿੰਡੇ ਤੋਂ ਚੱਲ ਕੇ ਇੱਥੇ ਪਹੁੰਚੇ ਹੈ, ਮਾਨਸੇ ਤੋਂ ਚੱਲ ਕੇ ਪਹੁੰਚੇ ਹੈ, ਉਸ ਸਾਰੇ ਪਾਰਲੀਮੈਂਟਰੀ ਕਨਸਟੀਚੁਐਂਸੀ ਚੋਂ ਸਾਰਿਆਂ ਦੀ ਪ੍ਰੇਰਣਾ ਨਾਲ ਗੁਰਪ੍ਰੀਤ ਜੀ, ਨਕਈ ਸਾਹਿਬ, ਜੈਨ ਸਾਹਿਬ, ਸਭ ਨੇ ਜਿਹੜਾ ਉਪਰਾਲਾ ਕੀਤਾ ਹੈ, ਇਹਨਾਂ ਦੀ ਭਾਵਨਾ ਦੀ, ਇਹਨਾਂ ਦੀ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ, ਕਦਰ ਕਰਦਾ ਤੇ ਇਹਨਾਂ ਨੂੰ ਆ ਵਿਸ਼ਵਾਸ ਦਿਵਾਉਣਾ, ਜਿਸ ਆਸ ਉਮੀਦ ਦੇ ਨਾਲ ਇਹ ਸਾਰੇ ਬੀਜੇਪੀ ਨਾਲ ਜੁੜੇ ਹੈ, ਉਹਦੇ ਵਿੱਚ ਆਪਾਂ ਸਾਰੇ ਮਿਲ ਜੁਲ ਕੇ, ਕਿਉਂਕਿ ਹੁਣ ਮੌਕਾ ਹੈ, ਅੱਜ ਇੱਕ ਸੁਨੇਹਾ ਪੂਰੇ ਦੇਸ਼ ਦੇ ਵਿੱਚ ਲੱਗੇ ਕਿ ਇੱਥੇ ਪੰਜਾਬ ਦੇ ਅੰਦਰ ਬੀਜੇਪੀ ਕਿੰਨੀ ਕੁ ਮਜ਼ਬੂਤ ਹੈ, ਕਿਉਂ ਪਿਛੜੀ। ਮੈਂ ਸਮਝਦਾ ਵੀ ਮੇਰੇ ਤੋਂ ਜ਼ਿਆਦਾ ਠੇਕੇਦਾਰ ਸਾਹਿਬ ਜਿਹੜੀ ਗੱਲ ਕਹਿ ਕੇ ਗਏ ਆ, ਇਹਨਾਂ ਨੇ ਗੱਲ ਨਿਚੋੜ ਕੱਢ ਦਿੱਤੀ ਸਾਰੀ। ਬਹੁਤ ਹੀ ਸਿੰਪਲ ਅਲਫਾਜ਼ ਦੇ ਅੰਦਰ ਠੇਕੇਦਾਰ ਸਾਹਿਬ ਨੇ ਕਿਹਾ ਵੀ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਜੇ ਅਗਰ ਮੈਂ ਜਟਕੂ ਭਾਸ਼ਾ 'ਚ ਦੱਸਾਂ ਵੀ ਜਦੋਂ ਟਰੱਕਾਂ ਦੀ ਗੱਲ ਹੁੰਦੀ ਸੀ ਵੀ ਨੋਟਾਂ ਦੇ ਭਰ ਕੇ ਆਣਗੇ, ਡਿਵੈਲਪਮੈਂਟ ਆਊਗੀ, ਇਲਾਕੇ ਦੀ ਤਰੱਕੀ ਕਰਾਂਗੇ, ਇਲੈਕਸ਼ਨਾਂ ਤੋਂ ਪਹਿਲਾਂ ਮੋਦੀ ਸਾਹਿਬ ਦੇ ਗੁਣਗਾਨ ਗਾਉਂਦੇ ਸੀ ਤੇ ਉਹਦੇ ਬਾਅਦ ਬੀਜੇਪੀ ਦੇ ਗੁਣਗਾਨ ਗਾਉਂਦੇ ਸੀ, ਤੇ ਜਦੋਂ ਇਲੈਕਸ਼ਨਾਂ ਵੋਟਾਂ ਪੈ ਜਾਂਦੀਆਂ ਸੀ, ਉਹਦੇ ਬਾਅਦ ਮੈਂ ਬੰਬ ਪ੍ਰੂਫ ਸੜਕਾਂ ਬਣਾਤੀਆਂ, ਮੈਂ ਡਿਵੈਲਪਮੈਂਟ ਕਰਾਤੀ, ਮੈਂ ਹਾਈਵੇ ਬਣਾਤੇ, ਮੈਂ ਫਲਾਈਓਵਰ ਬਣਵਾਤਾ, ਜੋ ਕੁਝ ਵੀ ਹੈ। ਬਹੁਤ ਸਾਰਾ ਘਟਨਾਕ੍ਰਮ ਵਾਪਰਿਆ ਉਦੋਂ ਇੱਕ ਭਾਵਨਾ ਦੇ ਨਾਲ, ਕਿਉਂਕਿ ਉਹ ਕੋਈ ਰਾਜਨੀਤਿਕ ਸਮਝੌਤਾ ਹੈ ਨਹੀਂ ਸੀਗਾ। ਜਿੰਨਾ ਕੁ ਮੈਂ ਸਮਝਿਆ, ਬਾਦਲ ਸਾਹਿਬ ਨੇ ਵੀ ਇਸ ਗੱਲ ਤੇ ਬਾਰ-ਬਾਰ ਐਸੇ ਚਾਨਣਾ ਪਾਇਆ ਸੀਗਾ ਤੇ ਮੈਂ ਵੀ ਅੱਜ ਉਸ ਗੱਲ ਦੀ ਤਾਈਦ ਕਰਨਾ ਵੀ ਉਹ ਜਿਹੜਾ ਸਮਝੌਤਾ 96 97 ਦੇ ਅੰਦਰ ਹੋਇਆ ਸੀਗਾ, it was not a political decision.
ਉਹ ਡਿਸੀਜਨ ਸੀਗਾ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾ ਕੇ ਰੱਖਣ ਦੇ, ਕਿਉਂਕਿ ਕਾਲੇ ਦਿਨ, ਉਹ ਕਾਲੇ ਦਿਨ ਟੈਰਰਿਜ਼ਮ ਵਾਲੇ ਜਿਨ੍ਹਾਂ ਹਾਲਾਤਾਂ 'ਚ ਪੰਜਾਬ ਗੁਜ਼ਰਿਆ ਸੀ, ਉਹਦੇ ਮੱਦੇਨਜ਼ਰ ਰੱਖ ਕੇ, ਸਾਡੇ ਗਵਾਂਢੀ ਮੁਲਕਾਂ ਦੀ ਕੌੜੀ ਅੱਖ ਤੇ ਨਿਗਾਹ ਰੱਖ ਕੇ ਵੀ ਸਾਡੇ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ ਬਣੀ ਰਵੇ, ਉਹਨੂੰ ਲੈ ਕੇ ਫੈਸਲਾ ਕੀਤਾ ਗਿਆ ਸੀਗਾ। ਔਰ ਹੁਣ ਜਦੋਂ ਅੱਜ ਜਿਨ੍ਹਾਂ ਹਾਲਾਤਾਂ ਦੇ ਵਿੱਚ ਤੋੜ ਵਿਛੋੜਾ ਹੋਇਆ ਹੈ, ਮੈਂ ਸਮਝਦਾ ਬੀਜੇਪੀ ਆਪਣੇ ਆਪ ਅੱਜ ਆਪਣੇ ਪੈਰਾਂ ਤੇ ਖੜੇ ਹੋਣ ਦੇ ਵਾਸਤੇ ਅੱਜ ਉਪਰਾਲਾ ਕਰ ਰਹੀ ਹੈ। ਮੈਨੂੰ ਅੱਜ ਸਾਰੇ ਇਹਨਾਂ ਲੋਕਾਂ ਦੇ ਨਾਲ ਹੋਰ ਹੌਸਲਾ ਮਿਲਦਾ ਹੈ ਕਿ ਅਸੀਂ ਤਕੜੇ ਹੋ ਕੇ ਦੇਸ਼ ਦੀ ਤਰੱਕੀ ਦੇ ਵਿੱਚ ਪੰਜਾਬ ਦਾ ਯੋਗਦਾਨ ਵੀ ਪਊਗਾ ਤੇ ਦੇਸ਼ ਦੀ ਜਿਸ ਤਰ੍ਹਾਂ ਤਰੱਕੀ ਜਿਸ ਰਫ਼ਤਾਰ ਨਾਲ ਹੋ ਰਹੀ ਹੈ, ਉਹਦੇ ਵਿੱਚ ਉਹਦਾ ਲਾਭ ਪੰਜਾਬ ਨੂੰ ਵੀ ਆਪਣੀ ਆਬਾਦੀ, ਆਪਣੀ ਜੀਓਗ੍ਰਾਫੀ ਤੋਂ ਜ਼ਿਆਦਾ ਮਿਲੇ, ਇਹ ਸਾਡਾ ਪ੍ਰਯਾਸ ਰਹੂਗਾ। ਅੱਜ ਦੇ ਰਾਜਨੀਤਿਕ ਦ੍ਰਿਸ਼ ਦੇ ਉੱਤੇ ਕੋਈ ਜ਼ਿਆਦਾ ਅਜੇ ਗੱਲ ਕਰਨ ਦੀ ਬਜਾਏ, ਕਿਉਂਕਿ ਸਾਡੀ ਅਜੇ ਵੀ ਕੁਝ ਸੀਟਸ ਡਿਕਲੇਅਰ ਹੋਣ ਵਾਲੀ ਪਈਆਂ, ਫਿਰ ਸਾਰੇ ਜੁੜਾਂਗੇ। ਪਰ ਦੋ ਜਿਹੜੀ ਅਹਿਮ ਗੱਲਾਂ ਸਾਹਮਣੇ ਅੱਜ ਆਈਆਂ, ਇੱਕ ਤਾਂ ਅਸ਼ਵਨੀ ਜੀ ਨੇ ਜਿਹੜੀ ਗੱਲ ਕੀਤੀ ਹੈ, ਮੈਨੂੰ ਇਸ ਗੱਲ ਦਾ ਖੇਦ ਹੈ। ਚਾਹੇ ਲਾਲਜੀਤ ਭੁੱਲਰ ਜੀ ਨੇ ਕਿਹਾ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਦੇ ਤੌਰ ਤੇ ਕਿਹਾ, ਮੈਨੂੰ ਇਸ ਗੱਲ ਦਾ ਖੇਦ ਹੈ। ਤੇ ਉਹਦੇ ਨਾਲ ਹੀ ਠੇਕੇਦਾਰ ਸਾਹਿਬ ਨੇ ਜਿਹੜੀ ਗੱਲ ਕੀਤੀ ਕਿ ਮੈਨੂੰ ਇਸ ਕਰਕੇ ਪ੍ਰਧਾਨ ਨਹੀਂ ਬਣਾਇਆ ਗਿਆ ਕਿ ਮੈਂ OBC ਜਾਂ ਕਿਤੇ ਅਮੁਕ ਬਰਾਦਰੀ ਨਾਲ ਸੰਬੰਧ ਰੱਖਦਾ, ਇਸ ਕਰਕੇ ਬੀਬੀ ਜੀ ਨੇ ਮੈਨੂੰ ਪ੍ਰਧਾਨ ਨਹੀਂ ਬਣਾਇਆ। ਪਤਾ ਨਹੀਂ ਠੇਕੇਦਾਰ ਸਾਹਿਬ ਕਿਹਦੀ ਕੰਨੀ, ਕਿੱਧਰ ਗਏ, ਕਿੱਧਰ ਬੈਠੇ ਸੀ? ਪਿੱਛੇ ਜਾ ਕੇ ਬਹਿ ਗਏ। ਠੇਕੇਦਾਰ ਸਾਹਿਬ, ਉਹ ਕਹਿੰਦੇ ਜਿਹੜਾ ਰੋਗ ਤੁਹਾਨੂੰ ਲੱਗਿਆ, ਉਹੀ ਰੋਗ ਮੈਨੂੰ ਲੱਗਿਆ। ਮੇਰੇ 'ਚ ਵੀ ਨੁਕਸ ਭਾਲ ਲਿਆ ਸੀ ਲੋਕਾਂ ਨੇ। ਹਾਂ, ਮੈਂ ਸਮਝਦਾ ਵੀ ਪੰਜਾਬ ਦੀ ਭਾਈਚਾਰਕ ਸਾਂਝ ਦੇ ਉੱਤੇ ਇਸ ਤੋਂ ਵੱਡਾ ਕੋਈ ਕਲੰਕ ਨਹੀਂ ਹੋ ਸਕਦਾ ਸਰ। ਗੁਰੂ ਮਹਾਰਾਜ ਦੀ ਸੋਚ ਦੇ ਉੱਤੇ ਜਿਹੜੇ ਲੋਕ ਬਾਨਾ ਪਾ ਕੇ ਆਪਣੇ ਆਪ ਨੂੰ ਸਿੱਖ ਕਹਾਉਣਾ ਚਾਹੁੰਦੇ ਆ ਸਾਹਿਬ, ਉਹਨਾਂ ਲੋਕਾਂ ਦੇ ਉੱਤੇ ਇੱਕ ਡਾਇਰੈਕਟ ਕਮੈਂਟਰੀ ਹੈ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਰਹਿ ਜਾਂਦੀ। ਜਿਹੜੇ ਮੇਰੇ 'ਚ ਨੁਕਸ ਕੱਢਦੇ ਸੀਗੇ ਜਾਂ ਜਿਨ੍ਹਾਂ ਨੇ ਠੇਕੇਦਾਰ ਸਾਹਿਬ 'ਚ ਨੁਕਸ ਕੱਢਿਆ ਸਾਹਿਬ, ਉਹ ਆਪਣੇ ਅੰਦਰ ਝਾਤੀ ਮਾਰ ਕੇ ਦੇਖਣ ਵੀ ਕੀ ਗੁਰੂ ਮਹਾਰਾਜ ਨੇ ਸਾਨੂੰ ਆਹ ਸਿਖਾਇਆ ਸੀਗਾ ਵੀ ਤੁਸੀਂ ਇੱਕ OBC ਜਮਾਤ ਨਾਲ ਸੰਬੰਧ ਰੱਖਦੇ ਹੋ ਜਾਂ ਸੁਨੀਲ ਤੇਰੇ ਦਸਤਾਰ ਨਹੀਂ ਪਾਈ ਹੋਈ, ਮੈਂ ਸਮਝਦਾ ਵੀ ਜਿੰਨੇ ਪੰਜਾਬੀ ਹੋਣ ਦਾ ਮਾਣ ਠੇਕੇਦਾਰ ਸਾਹਿਬ ਨੂੰ ਹੈ ਜਾਂ ਜਿੰਨਾ ਮੈਂ ਆਪਣੇ ਆਇਡੈਂਟੀਟੀ ਤੇ ਮਾਣ ਰੱਖਦਾ ਸਭ, ਹਰੇਕ ਪੰਜਾਬੀ ਨੂੰ ਓਨਾ ਹੀ ਮਾਣ ਹੈ। ਕਿਸੇ ਵੀ ਵਰਗ ਨਾਲ, ਕਿਸੇ ਜਾਤੀ, ਕਿਸੇ ਧਰਮ ਨਾਲ ਸਮਾਜ ਰੱਖਦਾ ਹੋਵੇ, ਕਿਸੇ ਨੂੰ ਮਾੜੀ ਭਾਸ਼ਾ ਕਹਿਣੀ ਵੀ ਉਹ ਰਾਮਗੜੀਆ ਬਰਾਦਰੀ ਨਾਲ ਸੰਬੰਧ ਰੱਖਦਾ ਹੈ ਕਿ ਉਹ ਸਵਰਨਕਾਰ ਸੰਘ ਚੋਂ ਹੈਗੇ ਜਾਂ ਕਿਸੇ ਨੇ ਦਸਤਾਰ ਨਹੀਂ ਪਾਈ ਜਾਂ ਕੋਈ ਕਿਹੜੇ ਧਰਮ ਨਾਲ ਜੁੜਿਆ ਹੈ, ਇਹ ਗੱਲਾਂ ਮੈਨੂੰ ਇੰਨਾ ਹੀ ਲੱਗਦਾ ਵੀ ਇਹਨਾਂ ਲੋਕਾਂ ਨੇ ਆਪਾਂ ਸਭ ਦਿਲ ਦੁਖਦਾ ਹੈ ਜਦੋਂ ਦੇਖਦੇ ਹਾਂ। ਪਾਵਨ ਗੁਰੂ ਗ੍ਰੰਥ ਸਾਹਿਬ ਨੂੰ ਆਦਰ ਸਤਿਕਾਰ ਦੇ ਨਾਲ ਸਿਰ ਤੇ ਰੱਖ ਕੇ ਲੈ ਕੇ ਆਉਂਦੇ ਹਾਂ, ਪਰ ਸਿਰ ਤੇ ਰੱਖ ਕੇ ਮੈਂ ਸਮਝਦਾ ਉਦੋਂ ਤਾਈਂ ਆਪਾਂ ਸਹੀ ਮਾਇਨੇ 'ਚ ਸਤਿਕਾਰ ਨਹੀਂ ਕਰਦੇ ਜਦੋਂ ਤਾਈਂ ਆਪਾਂ ਗੁਰੂ ਮਹਾਰਾਜ ਦੇ ਉਸ ਪਾਵਨ ਗੁਰੂ ਗ੍ਰੰਥ ਸਾਹਿਬ 'ਚ ਜਿਹੜੀ ਸੇਧ ਦਿੱਤੀ ਹੈ ਉਹਨੂੰ ਮਾੜਾ ਮੋਟਾ ਦਿਮਾਗ ਦੇ ਅੰਦਰ ਵੀ ਜਾਣ ਦਈਏ ਸਰ। ਮੈਂ ਬਾਰ-ਬਾਰ ਇਹ ਦੁਹਰਾਈ ਹੈ ਗੱਲ ਵੀ ਮੈਂ ਨਕਲੀ ਇਹਨਾਂ ਜਥੇਦਾਰਾਂ ਨਾਲੋਂ ਅਸਲ ਸਿੱਖ ਹਾਂ ਸਰ, ਉਹਨਾਂ ਨਾਲੋਂ ਵਧੀਆ ਸਿੱਖ ਹਾਂ। ਇਹ ਕਿਸੇ ਵੀ ਠੇਕੇਦਾਰ ਸਾਹਿਬ OBC ਹੈ ਜਾਂ ਕਿਸੇ ਜਮਾਤ ਨਾਲ ਸੰਬੰਧ ਰੱਖਦੇ ਹੋ ਤੁਸੀਂ, BC ਹੋ, OBC ਹੋ, SC ਹੋ, ਹਿੰਦੂ ਹੋ, ਸਿੱਖ ਹੋ, ਈਸਾਈ ਹੋ। ਡੇਵਿਡ ਕਿੱਥੇ ਗਏ? ਕਿੱਥੇ ਗਏ ਡੇਵਿਡ ਸਾਡੇ? ਡੇਵਿਡ ਜੀ, ਤੁਸੀਂ ਵੀ ਓਨੇ ਹੀ ਪੰਜਾਬੀ ਹੋਣ ਦਾ ਤੁਹਾਨੂੰ ਹੱਕ ਹੈ ਜਿੰਨਾ ਸੁਨੀਲ ਜਾਖੜ ਨੂੰ। ਤੁਹਾਨੂੰ ਨਕਲੀ ਸਰਦਾਰ ਬਣਨ ਦੀ ਲੋੜ ਨਹੀਂ ਪੱਗ ਬੰਨ੍ਹ ਕੇ, ਤੁਹਾਨੂੰ ਕੋਈ ਬਾਨਾ ਪਾਉਣ ਦੀ ਲੋੜ ਨਹੀਂ ਆਪਣੇ ਆਪ ਨੂੰ ਪੰਜਾਬੀ ਪ੍ਰੂਵ ਕਰਨ ਵਾਸਤੇ। ਜੇ ਆਪਾਂ ਗੁਰੂ ਮਹਾਰਾਜ ਦੀ ਸੇਧ ਤੇ ਚੱਲਾਂਗੇ, ਉਹਨਾਂ ਦੇ ਸਿਖਾਈ ਰਾਹ ਤੇ ਚੱਲਾਂਗੇ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਹ ਲੋਕ ਇੱਥੇ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਸਨ, ਸਵਾਲ ਕਰਦੇ ਐ। ਕਿਹਨੂੰ ਸਵਾਲ ਕਰਦੇ ਹਨ? ਦਿਓ ਜਵਾਬ ਇਹਨਾਂ ਨੂੰ। ਸੁਨੀਲ ਤਾਂ ਹੋ ਸਕਦਾ ਰਾਜਨੀਤੀ ਨਾਲ ਪ੍ਰੇਰਿਤ ਹੋ ਕੇ ਗੱਲ ਕੋਈ ਕਹਿ ਰਿਹਾ ਹੋਵੇ, ਇਹਨਾਂ ਨੂੰ ਦਿਓ ਜਵਾਬ ਤਾਂ। ਬੋਲੋ ਅਸ਼ਵਨੀ ਜੀ, ਤੁਸੀਂ ਦਿਓ ਜਵਾਬ ਖਾਂ ਜਿਹੜੇ ਕਹਿੰਦੇ ਸੀਗੇ, ਇਹਨਾਂ ਨੂੰ ਦੇਣ ਜਵਾਬ ਕੋਈ ਆ ਕੇ ਵੀ ਕਿਉਂ ਇਹਨਾਂ ਨੂੰ ਆਖਤਾ। ਸੋ ਮੇਰੀ ਲੋਕਾਂ ਨੂੰ ਬੇਨਤੀ ਹੈ, ਬੜਾ ਸੋਚ ਸਮਝ ਕੇ ਸਰ, ਆਹ ਵੋਟ ਹੈ, ਫੋਟੋਆਂ ਲਾਉਣ ਨਾਲ ਕੋਈ ਠੇਕੇਦਾਰ ਨਹੀਂ ਬਣ ਜਾਂਦਾ ਸ਼ਹੀਦ ਭਗਤ ਸਿੰਘ ਦੀ ਸੋਚ ਦਾ। ਕੋਈ ਫੋਟੋ ਲਾ ਕੇ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਦਾ ਪਹਿਰੇਦਾਰ ਜਾਂ ਠੇਕੇਦਾਰ ਨਹੀਂ ਬਣ ਜਾਂਦਾ। ਆਹ ਤੁਹਾਨੂੰ ਦੇਖਣਾ ਪਊਗਾ ਕੌਣ ਲੋਕ ਹੈ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨ ਤੁਲੇ ਹੈ ਤੇ ਕੌਣ ਲੋਕ ਹੈ ਜਿਹੜੇ ਪੰਜਾਬ ਤੇ ਸਾਰੇ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ ਤਕੜੇ ਹੋ ਕੇ ਕੰਮ ਕਰ ਸਕਦੇ ਹੈ। ਜ਼ਿਆਦਾ ਨਾ ਕਹਿੰਦੇ ਹੋਏ ਅੱਜ ਮੈਂ ਸਿਰਫ ਇੰਨਾ ਹੀ ਕਹੂੰਗਾ, ਵੋਟ ਦੇ ਲਾਲਚ ਦੇ ਅੰਦਰ ਪੰਜਾਬ ਦੀ ਅਮਨ ਸ਼ਾਂਤੀ ਦੇ ਉੱਤੇ ਢਾਹ ਨਾ ਲੱਗੇ। ਪੰਜਾਬ ਦੀ ਅਮਨ ਸ਼ਾਂਤੀ ਨੂੰ ਪੜੋਸੀ ਮੁਲਕ ਵੀ ਬੈਠੇ ਦੇਖ ਰਹੇ ਆ। ਜੋ ਕੁਝ 3-4 ਦਿਨ ਪਹਿਲਾਂ ਤੇ ਵਿਸਾਖੀ ਵਾਲੇ ਦਿਨ ਜੋ ਕੁਝ ਵਾਪਰਿਆ ਨਾਂਗਲ ਦੇ ਅੰਦਰ, ਜੀ ਤੁਸੀਂ ਤਾਂ ਦੇਖਿਆ ਉੱਥੇ ਜੋ ਕੁਝ ਉੱਥੇ ਆ ਕੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਮੱਦੇਨਜ਼ਰ ਰੱਖ ਕੇ ਉਹਦਾ ਕਤਲ ਕੀਤਾ ਗਿਆ, ਉਹ ਅੱਗ ਲਾਉਣ ਦੀ ਕੋਸ਼ਿਸ਼ ਸੀ।
ਤੇ ਮੈਨੂੰ ਇਸ ਗੱਲ 'ਚ ਕੋਈ ਸੰਕੋਚ ਨਹੀਂ, ਕਈ ਗੱਲ ਮੈਨੂੰ ਟਿੱਚਰਾਂ ਕਰੀ ਜਾਂਦੇ ਸੀ ਵੀ ਜਾਖੜ ਸਾਹਿਬ ਨੇ ਪੁਲਿਸ ਨੂੰ ਵਧਾਈ ਦੇ ਦਿੱਤੀ। ਬਿਲਕੁਲ ਵਧਾਈ ਦੇ ਦਿੱਤੀ ਸਾਹਿਬ। ਕੋਈ ਚੰਗਾ ਕੰਮ ਕਰੋਗੇ ਤਾਂ ਵਧਾਈ ਲਓ। ਮਾੜੇ ਕੰਮ ਦੀ ਨਿਖੇਧੀ ਕਰਨ ਵਾਸਤੇ ਆ ਕੰਮ ਆਪੋਜੀਸ਼ਨ ਦਾ ਹੁੰਦਾ ਸਾਹਿਬ। ਆਪੋਜੀਸ਼ਨ ਤਾਂ ਗਿਰਵੀ ਹੋਈ ਖੜੀ ਹੈ, ਆਪੋਜੀਸ਼ਨ ਤਾਂ ਗੋਡੀ ਟੇਕੀ ਖੜੀ ਹੈ, ਆਪੋਜੀਸ਼ਨ ਤਾਂ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੂੰਗਾ ਸਾਹਿਬ, ਰਾਹੁਲ ਜੀ ਨੇ ਪਤਾ ਨਹੀਂ ਕਿਸ ਭਾਵਨਾ ਨਾਲ ਕਿਹਾ ਸੀਗਾ ਪਿਆਰ ਕੀ ਦੁਕਾਨ, ਪਰ ਜਿਹੜੇ ਨੂੰ ਫਰੈਂਚਾਈਜ਼ ਦੇ ਰੱਖੀ ਹੈ ਨਾ, ਖਾਸ ਤੌਰ ਤੇ ਪੰਜਾਬ ਵਾਲਿਆਂ ਨੂੰ ਜਿਹਨਾਂ ਨੇ ਕਾਂਗਰਸ ਦੀ ਫਰੈਂਚਾਈਜ਼ ਲੈ ਰੱਖੀ ਹੈ, ਉਹ ਤਾਂ ਟਿਕਟਾਂ ਦੀ ਦੁਕਾਨ ਖੋਲ੍ਹੀ ਬੈਠੇ ਸਨ। ਉਹ ਤਾਂ ਟਿਕਟਾਂ ਵੇਚੀ ਜਾਂਦੇ ਐ। ਲੋਕਾਂ ਨੂੰ ਕਹਿੰਦੇ ਆ ਜ਼ਮੀਰ ਵੇਚ ਕੇ ਆ ਗਏ, ਟਿਕਟਾਂ ਤਾਂ ਨਹੀਂ ਵੇਚਦੇ। ਤੁਹਾਡੇ ਤੇ ਜ਼ਿੰਮੇਵਾਰੀ ਪਈ ਸੀ ਲੋਕਾਂ ਦੇ ਅੰਦਰ ਨਫ਼ਰਤ ਘਟਾਉਣ ਦੀ। ਉਹਨਾਂ ਲੋਕਾਂ ਨੂੰ ਤੁਸੀਂ ਕਾਂਗਰਸ ਦਾ ਠੇਕੇਦਾਰ ਬਣਾਤਾ ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਦਾ ਪੁਆੜਾ ਪਾਇਆ ਸੀਗਾ। ਇਹ ਉਹੀ ਲੋਕ ਹੈ ਸਾਹਿਬ। ਮੈਂ ਨਾਮ ਨਹੀਂ ਸੀ ਇੰਨੇ ਦਿਨ ਕਿਸੇ ਦਾ ਲਿਆ, ਮੈਂ ਲੈਣਾ ਚਾਹੂੰਗਾ ਸਾਹਿਬ। These are the same people ਜਿਨ੍ਹਾਂ ਨੇ ਕਿਹਾ ਸੀ ਸੁਨੀਲ ਜਾਖੜ ਨੂੰ ਅੱਗੇ ਕਰਤਾ ਤੇ ਇੱਥੇ ਅੱਗ ਲੱਗ ਜੂਗੀ ਪੰਜਾਬ 'ਚ। ਸਾਹਿਬ ਹੁਣ ਲੈ ਲਓ ਫਿਰ, ਆਹ ਟਿਕਟਾਂ ਵੰਡੀ ਜਾਂਦੇ ਨਾ ਫਿਰ। ਇਹਨਾਂ ਸਾਰਿਆਂ ਨੂੰ ਲੋਕਾਂ ਨੇ ਸਬਕ ਸਿਖਾਣਾ ਹੈ। ਮੈਂ ਨਹੀਂ ਚਾਹੁੰਦਾ ਵੀ ਤੁਸੀਂ ਆਪਣੀ ਇਸ ਭਾਵਨਾ ਨੂੰ ਲੈ ਕੇ ਅਸ਼ਵਨੀ ਜੀ ਆਪਣਾ ਸਵਰਨਕਾਰ ਸੰਘ ਹੈ, OBC, ਇਸ ਕਰਕੇ ਵੋਟਾਂ ਪਾਵੇ ਵੀ ਕਿਸੇ ਇੱਕ ਆਦਮੀ ਨੇ ਕਹਿਤਾ। ਪਰ ਜਿਨ੍ਹਾਂ ਲੋਕਾਂ ਦੀ ਸੋਚ ਹੀ ਇਸ ਕਿਸਮ ਦੀ ਹੈ, ਉਹਨਾਂ ਤੋਂ ਟਾਲਾ ਕਰਿਓ ਸਾਹਿਬ, ਜੇ ਪੰਜਾਬ ਦੀ ਬਿਹਤਰੀ ਤੁਹਾਡੇ ਦਿਮਾਗ 'ਚ ਹੈ। ਇੱਥੇ ਸਾਹਿਬ ਕਿਸੇ ਨੂੰ ਵੇਚਣ ਵਾਸਤੇ ਜਾਂ ਕਿਸੇ ਦੀ ਖਰੀਦ ਕਰਨ ਵਾਸਤੇ ਨਹੀਂ, ਇੱਥੇ ਪੰਜਾਬ ਵਾਸਤੇ ਸਾਰੇ ਇਕੱਠੇ ਹੋਏ ਆ। ਪੰਜਾਬ ਦੀ ਬਿਹਤਰੀ ਵਾਸਤੇ ਰਲ ਮਿਲ ਕੇ ਕੰਮ ਕਰਾਂਗੇ। ਮੈਂ ਆਏ ਹੋਏ ਸਾਰੇ ਸਾਥੀਆਂ ਦਾ ਬਹੁਤ ਹੀ ਤਹਿ ਦਿਲ ਤੋਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਆਖਦਾ, ਤੁਹਾਡਾ ਧੰਨਵਾਦ ਕਰਦਾ ਤੇ ਸਾਡੇ ਸਾਰੀ ਟੀਮ ਦਾ ਵੀ ਮੈਂ ਪਰਸਨਲੀ ਆਭਾਰੀ ਹਾਂ।